ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜ੍ਹੇ ਆ ਫਤਿਹਾਬਾਦ ਟਰੈਕਟਰ ਮੰਡੀ ਤੇ। ਕੋਸ਼ਿਸ਼ ਕਰਾਂਗੇ ਤੁਹਾਨੂੰ ਮਾਲਕਾਂ ਦੇ ਨੰਬਰ ਦੇਣ ਲਈ। ਜੁੜ ਜਾਓ ਭਰਾ, ਵੀਡੀਓ ਨੂੰ ਅਖੀਰ ਤੱਕ ਦੇਖਿਓ। ਅਖੀਰ ਤੱਕ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਕਰ ਦਿਓ। ਆਪਣੇ ਪੇਜ ਨੂੰ ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ, ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਅਸੀਂ ਨਿੱਤ ਨਵੀਆਂ ਨਵੀਆਂ ਟਰੈਕਟਰਾਂ ਸੰਬੰਧੀ ਵੀਡੀਓ ਅਪਡੇਟਸ ਕਰਕੇ ਪਾਉਂਦੇ ਰਹੀਏ। ਸ਼ੁਰੂ ਕਰਦੇ ਹਾਂ ਜੀ ਫਾਰਮ ਟਰੈਕ 60 ਤੋਂ। ਫਾਰਮ ਟਰੈਕ 60 ਹੈ ਜੀ, 2008 ਮਾਡਲ, ਟਰੈਕਟਰ ਬਹੁਤ ਜ਼ਿਆਦਾ ਨਵਾਂ ਹੈ, ਜਿੰਨਾ ਵੀ ਕਹਿ ਦਈਏ HR 16 ਦਾ ਨੰਬਰ, 16 ਨੰਬਰ ਦਾ। ਫਤਿਹਾਬਾਦ ਮੰਡੀ ਤੇ ਟਰੈਕਟਰ ਤੇ ਬਾਈ ਜੀ 99% ਜਿਹੜਾ ਟਰੈਕਟਰ ਆ ਉਹ ਹਰਿਆਣਾ ਨੰਬਰ ਹੁੰਦਾ। ਤੁਹਾਨੂੰ ਪਹਿਲਾਂ ਗੱਲ ਦੱਸ ਦਈਏ, ਜਿਨ੍ਹਾਂ ਟਰੈਕਟਰਾਂ ਦੀ ਪਾਸਿੰਗ ਪਈ ਹੁੰਦੀ ਉਹਨਾਂ ਦੀ NOC ਨਿਕਲ ਆਉਂਦੀ ਆ, ਦੂਜਿਆਂ ਦੇ ਨਹੀਂ। ਇੱਕ ਟਰੈਕਟਰ 'ਚ ਸਿਰਫ ਕਮੀ ਹੈ ਇਹਦੇ 'ਚ, ਕਿਉਂਕਿ ਆਪਣੇ ਪੰਜਾਬ 'ਚ ਜਿਹੜਾ ਟਰੈਕਟਰ ਚੱਲਦਾ ਡਬਲ ਕਲਚ ਟਰੈਕਟਰ ਚੱਲਦਾ। ਟਾਇਰ ਸ਼ਕਤੀ ਲਾਈਫ ਦੇ ਨਵੇਂ ਆ, ਬਹੁਤ ਸੋਹਣਾ ਟਰੈਕਟਰ ਹੈ, 2008 ਮਾਡਲ ਹੈ ਫਾਰਮ ਟਰੈਕ 60, ਪਰ ਕਲੱਚ ਸਿੰਗਲ ਹੈ। ਕੀ ਹਾਲ ਮਹਾਂਵੀਰ? ਫੋਨ ਨੰਬਰ ਦੇਵਾਂਗੇ ਬੰਦੇ ਦਾ, ਜੇ ਕੋਈ ਤੁਹਾਨੂੰ ਕੋਈ ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈਣੀ ਹੋਵੇ, ਟਰੈਕਟਰ ਦੇ ਲੈਣਾ ਹੋਵੇ ਤਾਂ ਸਿੱਧਾ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਟਰੈਕਟਰ ਦੇ ਮਗਰਾੜ ਮਗਰੂੜ ਬਹੁਤ ਸੋਹਣੇ ਪਏ ਆ, ਟਰੈਕਟਰ ਬਹੁਤ ਸੋਹਣਾ ਟਰੈਕਟਰ ਆਪਾਂ ਕਹਿ ਸਕਦੇ ਹਾਂ। ਟਰੈਕਟਰ ਦਾ ਰੇਟ ਹੈਗਾ ਜੀ 2.5 ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ, 2.5 ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਕਰਦੇ ਆ। ਫੋਨ ਨੰਬਰ ਆਪਾਂ ਤੁਹਾਨੂੰ ਦੇਵਾਂਗੇ ਮੰਡੀ ਵਾਲਿਆਂ ਦੇ। ਇਹਨਾਂ ਦਾ ਹੈਗਾ ਬਰਮਾ, ਉਹ ਸੀ ਬਰਮਾ, ਬਰਮਾ ਟਰੈਕਟਰ ਵਾਲੇ ਆ, ਉਹਨਾਂ ਦਾ ਟਰੈਕਟਰ ਹੈਗਾ। ਫੋਨ ਨੰਬਰ ਹੈਗਾ 9724957845। ਅੱਗੇ ਟਰੈਕਟਰ ਆ ਜਾਂਦਾ ਜੀ ਫਾਰਮ ਟਰੈਕ ਸੋਨਾਲੀਕਾ 750, 2007 ਮਾਡਲ ਹੈ, HR 25 double ਦਾ ਨੰਬਰ ਹੈ, 2,20,000 ਟਰੈਕਟਰ ਦਾ ਰੇਟ ਹੈ। ਡਬਲ ਕਲੱਚ ਟਰੈਕਟਰ ਹੈ, ਮਗਰਾੜ ਮਰੂੜ ਬਹੁਤ ਸੋਹਣੇ ਹੈਗੇ, ਠੀਕ ਹੈ, ਟਾਇਰ ਜ਼ਰੂਰ ਘੱਟ ਹੈਗੇ, ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਹੈ। 2,20,000 ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਆ। ਸਾਫ਼ ਸੁਥਰਾ ਟਰੈਕਟਰ ਹੈ, ਕੋਈ ਰੰਗ ਪੇਂਟ ਨਹੀਂ ਹੋਇਆ, ਓਰੀਜਨਲ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਫੋਨ ਨੰਬਰ ਆਪਾਂ ਇਹਨਾਂ ਦਾ ਬੋਲਾਂਗੇ ਤੁਹਾਨੂੰ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਖਰੀਦ ਵੀ ਸਕਦੇ ਹੋ। ਅੱਗੇ ਆ ਜਾਂਦਾ ਜੀ 724, 724 ਟਰਾਲੀ ਟਰੂਲੀ ਵਾਲੇ ਭਰਾ ਨੇ ਲੈਣਾ ਹੋਵੇ, 2015 ਮਾਡਲ ਹੈ, 2,75,000 ਰੁਪਏ ਡਿਮਾਂਡ ਹੈ। 2015 ਮਾਡਲ ਹੈ, 2,75,000 ਟਰੈਕਟਰ ਦੀ ਡਿਮਾਂਡ ਹੈਗੀ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਬਹੁਤ ਵਧੀਆ ਬਾਈ, ਤੇ ਬਾਈ ਹੋਰਾਂ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਫੋਨ ਨੰਬਰ ਅਸੀਂ ਤੁਹਾਨੂੰ ਦੇਵਾਂਗੇ। ਟਾਇਰ ਕੰਡੀਸ਼ਨ ਟਰੈਕਟਰ ਦੀ ਤੁਸੀਂ ਦੇਖ ਹੀ ਚੁੱਕੇ ਹੋ ਆਪ। HR 13 number ਦਾ ਟਰੈਕਟਰ, ਫੋਨ ਨੰਬਰ ਤੁਹਾਨੂੰ ਬੋਲਾਂਗੇ। ਸਾਰੇ ਟਰੈਕਟਰ ਦਿਖਾ ਦਈਏ ਪਹਿਲਾਂ ਆਪਾਂ, ਅਖੀਰ ਤੇ ਤੁਹਾਨੂੰ ਫੋਨ ਨੰਬਰ ਬੋਲਾਂਗੇ ਨਾ ਗੱਲ ਕਰਾਂਗੇ। ਅੱਗੇ ਆਂਦਾ 51 3S, ਸ਼ਾਇਦ ਡਬਲ ਕਲੱਚ ਟਰੈਕਟਰ ਹੋਊਗਾ ਜੀ, 2008 ਮਾਡਲ ਹੈ, RJ 18 number ਦਾ ਟਰੈਕਟਰ ਹੈ, 2,55,000 ਰੁਪਏ ਟਰੈਕਟਰ ਦੀ ਡਿਮਾਂਡ ਹੈ, 2,55,000 ਟਰੈਕਟਰ ਦੀ ਡਿਮਾਂਡ ਹੈ। ਅੱਗੇ ਆ ਜਾਂਦਾ ਜੀ 3549 ਪ੍ਰੀਤ, 35 HP ਵਾਲਾ ਟਰੈਕਟਰ ਹੈ, 2015 ਮਾਡਲ ਹੈ, ਟਾਇਰ ਟੂਰ ਵੀ ਟਰੈਕਟਰ ਦੇ ਚੰਗੇ ਪਏ ਹੈਗੇ, 2,15,000 ਹੀ ਬਾਈ ਉਹਨੇ ਡਿਮਾਂਡ ਕਰਦੇ ਟਰੈਕਟਰ ਦੀ।
3549 ਟਰੈਕਟਰ ਦੇਖ ਲਓ ਤੁਸੀਂ ਕੰਡੀਸ਼ਨ ਕਿਹੋ ਜਿਹੀ ਹੈ। ਵੀਡੀਓ ਨੂੰ ਨਾਲ ਦੀ ਨਾਲ ਚਲਦੀ ਚਲਦੀ ਨੂੰ ਸ਼ੇਅਰ ਕਰੀ ਚੱਲਿਓ। 2.5 ਲੱਖ ਰੁਪਏ ਡਿਮਾਂਡ ਹੈ ਭਾਈ। 2015 ਮਾਡਲ ਹੈ, HR 8 ਦਾ ਨੰਬਰ ਦਾ ਟਰੈਕਟਰ ਹੈਗਾ। 2.5 ਲੱਖ ਰੁਪਏ ਡਿਮਾਂਡ ਹੈ, ਆਪਾਂ 2.15 ਸਮਝਦੇ ਸੀਗੇ, ਗਲਤੀ ਲੱਗੀ। ਆਇਸ਼ਰ ਟਰੈਕਟਰ ਆ ਜਾਂਦਾ। ਆਇਸ਼ਰ ਟਰੈਕਟਰ ਹੈਗਾ 2013 ਮਾਡਲ, 2 ਲੱਖ ਤੇ 15,000 ਡਿਮਾਂਡ ਹੈ। 2 ਲੱਖ ਤੇ HR 19 number ਦਾ ਟਰੈਕਟਰ ਹੈ। ਇਹ ਜਿਹੜੀ ਡਿਮਾਂਡ ਹੈ ਇਹਨਾਂ ਦੀ, ਇਹ ਤਾਂ ਸਿਰਫ ਡਿਮਾਂਡ ਹੈ। ਜਿਹੜਾ ਸੌਦੇ ਦਾ ਤੁਹਾਡਾ ਰੇਟ ਉਹ ਤੁਹਾਡਾ ਹੋਊਗਾ ਜਦੋਂ ਜਿਹੜੇ ਰੇਟ 'ਤੇ ਸੌਦਾ ਹੋਊਗਾ। ਅੱਗੇ ਆ ਜਾਂਦਾ ਟਰੈਕਟਰ ਜੀ MM 39, ਸੋਨਾਲੀਕਾ MM 39 ਹੈ, 2019 ਮਾਡਲ ਟਰੈਕਟਰ ਹੈ, 4 ਲੱਖ ਰੁਪਏ ਡਿਮਾਂਡ ਹੈ, ਡਬਲ ਕਲੱਚ ਡੀਜ਼ਲ ਸੇਵਰ। ਅੱਗੇ ਆਇਆ 2012 ਮਾਡਲ 5500 ਟਰਬੋ ਵਾਲਾ 5500, HR 22 number ਦਾ ਟਰੈਕਟਰ ਹੈ। ਟਰੈਕਟਰ ਦੀ ਡਿਮਾਂਡ ਹੈਗੀ 3,95,000 ਰੁਪਇਆ, 3,95,000 ਟਰੈਕਟਰ ਦੀ ਡਿਮਾਂਡ ਹੈ। ਟਰੈਕਟਰ ਪੂਰਾ ਸੋਹਣਾ, ਰਿਮਾਂ ਰੁਮਾਂ ਦਾ ਰੰਗ ਰੁੰਗ ਬਹੁਤ ਸੋਹਣਾ ਪਿਆ ਹੈਗਾ। ਆਪਾਂ ਫੋਨ ਨੰਬਰ ਤੁਹਾਨੂੰ ਪਹਿਲਾਂ ਹੀ ਬੋਲ ਦਿੰਦੇ, ਫੋਨ ਨੰਬਰ ਉਹ ਦੇਖ ਲਓ ਜੀ, ਅਨੂਪ ਗੜਵਾਲ। ਫੋਨ ਨੰਬਰ ਹੈਗਾ ਗਾ 9671110322, 9671110322, 9416777179। ਅਨੂਪ ਗੜਵਾਲ ਤੇ ਅਨੂਪ ਵੱਟੂ ਇਹਨਾਂ ਦਾ ਪਾਰਟਨਰ ਸਾਂਝਾ ਕੰਮ ਹੈ। ਠੀਕ, ਆਉਣਾ ਆਉਣਾ 2 ਮਿੰਟ, ਇਹਨਾਂ ਦਾ ਸਾਂਝਾ ਕੰਮ ਹੈ, ਇਹਨਾਂ ਨਾਲ ਆਪਾਂ ਗੱਲ ਵੀ ਕਰਾਵਾਂਗੇ। ਇਹਨਾਂ ਦੇ ਟਰੈਕਟਰ ਦਿਖਾ ਦਈਏ ਤੁਹਾਨੂੰ ਸਾਰੇ ਪਹਿਲਾਂ। ਅੱਗੇ ਆ ਜਾਂਦਾ ਜੀ 3630 ਨੀਲਾ, 70 75 ਪੈਸੇ ਟਾਇਰ ਹੈ ਟਰੈਕਟਰ ਦੇ, 2000 ਮਾਡਲ ਹੈ। ਟਰੈਕਟਰ ਦਾ ਰੇਟ ਲਿਖਿਆ ਨਹੀਂ ਕਿ ਆਪਾਂ ਉਹਨਾਂ ਨਾਲ ਗੱਲ ਕਰਾਵਾਂਗੇ ਅੰਦਰ ਜਾ। ਨੀਲਾ ਟਰੈਕਟਰ 3630 ਜੇ, ਹਰਿਆਣਾ ਨੰਬਰ, ਨੰਬਰ ਹਰਿਆਣਾ ਹੀ ਹੋਊਗਾ ਇਹ। ਅੱਗੇ ਆ ਜਾਂਦਾ ਜੀ 750 ਸੋਨਾਲੀਕਾ 2012 ਮਾਡਲ, ਨਵੇਂ ਟਾਇਰਾਂ 'ਚ, HR 20 Hisar ਦਾ ਨੰਬਰ ਹੈ, 3.5 ਲੱਖ ਰੁਪਏ ਡਿਮਾਂਡ ਕਰਦੇ ਆ। 12 ਮਾਡਲ ਟਰੈਕਟਰ ਹੈ, 3.5 ਲੱਖ ਰੁਪਏ ਡਿਮਾਂਡ ਕਰਦੇ ਆ ਜੀ। ਟੌਪ ਮਾਡਲ ਹੈ, ਪਾਵਰ ਸਟੀਅਰਿੰਗ ਵਾਲਾ ਟਰੈਕਟਰ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਰਿਵਰਸ PTO ਵਾਲਾ ਡਬਲ ਕਲੱਚ ਟਰੈਕਟਰ ਹੈ। ਅੱਗੇ ਹੈਗਾ ਜੀ ਇਹਨਾਂ ਕੋਲੇ 2010 ਮਾਡਲ, ਇਹ ਵੀ HR 6 number ਦਾ ਟਰੈਕਟਰ ਹੈ, 3,10,000 ਰੁਪਏ ਡਿਮਾਂਡ ਕਰਦੇ ਆ, 60 65 ਪੈਸੇ ਟਰੈਕਟਰ ਦੇ ਟਾਇਰ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, 3,10,000 ਡਿਮਾਂਡ ਕਰਦੇ ਆ, 2010 ਮਾਡਲ ਹੈ। ਅੱਗੇ ਹੈਗਾ ਜੀ 2001 ਮਾਡਲ ਟਰੈਕਟਰ ਹੈ ਜੀ, ਫਾਰਮ ਟਰੈਕ 35, 1,65,000 ਡਿਮਾਂਡ ਕਰਦੇ ਆ, HR 2 number ਦਾ ਟਰੈਕਟਰ ਹੈਗਾ। ਟਰੈਕਟਰ ਤੁਸੀਂ ਦੇਖ ਲਓ, ਇਹਨਾਂ ਟਰੈਕਟਰਾਂ ਸੰਬੰਧੀ ਰੇਟਾਂ ਸੰਬੰਧੀ ਜਾਣਕਾਰੀ ਲੈ ਲਿਓ ਤੁਸੀਂ। ਬਾਈ ਹੋਰਾਂ ਦੇ ਨੰਬਰ ਪਹਿਲਾਂ ਹੀ ਬੋਲਿਆ, ਤੁਹਾਨੂੰ ਦੁਬਾਰਾ ਬੋਲ ਦਿੰਦੇ ਤੇ ਉਹਨਾਂ ਨਾਲ ਆਪਾਂ ਕਰਾ ਦਿੰਦੇ ਅੰਦਰ ਜਾ ਕੇ ਗੱਲ ਜੀ। ਫੋਨ ਨੰਬਰ ਦੁਬਾਰਾ ਨੋਟ ਕਰ ਲਓ, ਅਨੂਪ ਗੜਵਾਲ 9671110322 ਅਨੂਪ ਗੜਵਾਲ, ਤੇ ਦੂਸਰਾ ਹੈ ਅਨੂਪ ਬੱਟੂ ਦਾ ਨੰਬਰ ਹੈਗਾ 9416777179। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਓ ਤੇ ਬਾਈ ਹੋਰਾਂ ਨਾਲ ਮਿਲਦੇ ਆਪਾਂ। ਕੀ ਹਾਲ ਹੈ ਜੀ ਗੜਵਾਲ ਸਾਹਿਬ? ਠੀਕ ਹੋ?
ਬਣਾਉਂਦੇ।
ਹੋਰ ਸਰ?
बढ़िया जी। नहीं बनाओ क्या भैया?
ਵੀਡੀਓ ਬਣਾ ਰਹੇ ਹਾਂ ਆਪਾਂ।
अच्छा।
ਹਾਂ, ਹੁੱਕਾ ਬੰਦ ਕਰ ਰੱਖਾ ਹੈ।
हाँ।
ਹੁੱਕਾ ਬੰਦ ਕਰ ਰੱਖਾ ਹੈ।
हाँ,
ਚੱਲ ਨਹੀਂ ਨਾ। ਹੋਰ ਅਨੂਪ, ਕੀ ਹਾਲ ਹੈ ਵੀਰ? ਇਹ ਜਿਹੜੇ ਤੁਹਾਨੂੰ ਟਰੈਕਟਰ ਦਿਖਾਇਆ ਸਾਰੇ, ਅਨੂਪ ਗੜਵਾਲ ਜੀ ਬੈਠੇ ਆ ਭਾਈ ਸਾਹਿਬ। ਤੁਹਾਡਾ ਫੋਨ ਨੰਬਰ ਦੁਬਾਰਾ ਬੋਲ ਦਿਓ ਇੱਕ ਵਾਰੀ ਤਾਂ ਸਾਰੇ।
9671110322।
9671110322। ਇਹ ਇੱਕ ਨੰਬਰ ਬੰਦੇ ਹੈ, ਕਾਪੀ ਕਾਗਜ਼ਾਂ ਦਾ ਇੱਕ ਨੰਬਰ ਇਹਨਾਂ ਦਾ ਕੰਮ ਹੈ। ਬਿਲਕੁਲ ਵਿਸ਼ਵਾਸ ਪਾਤਰ ਬੰਦੇ ਆ ਤੇ ਵਿਸ਼ਵਾਸ ਪਾਤਰ ਹੀ ਇਹਨਾਂ ਕੋਲ ਟਰੈਕਟਰ ਹੁੰਦੇ ਆ। ਜੇ ਕਿਸੇ ਭਰਾ ਨੂੰ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ ਤਾਂ ਜਿਹੜਾ ਫੋਨ ਨੰਬਰ ਬੋਲਿਆ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਆਪਣਾ ਦੁਕਾਨ ਨੰਬਰ ਕਿੰਨਾ?
140, auto market 140 number.
Auto market, ਦੁਕਾਨ ਨੰਬਰ 140, ਫਤਿਹਾਬਾਦ ਮੰਡੀ ਤੇ ਆ ਕੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। 967111 10 322 ਇਹਨਾਂ ਦਾ ਫੋਨ ਨੰਬਰ ਹੈ।
322।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਭਰਾਵਾਂ ਤੱਕ ਜਿਹੜੀ ਵੀਡੀਓ ਜਲਦੀ ਜਲਦੀ ਪਹੁੰਚ ਸਕੇ, ਉਹ ਟਰੈਕਟਰਾਂ ਸੰਬੰਧੀ ਜਾਣਕਾਰੀ ਲੈ ਸਕਦੇ। ਤੁਸੀਂ ਜਦੋਂ ਮਰਜ਼ੀ ਆ ਕੇ ਸਿੱਧਾ ਇਹਨਾਂ ਤੋਂ ਟਰੈਕਟਰ ਖਰੀਦ ਸਕਦੇ ਹੋ, ਬਿਨਾਂ ਕਮਿਸ਼ਨ ਦੇ ਸਿੱਧਾ ਆ ਕੇ ਦੁਕਾਨ ਤੇ ਟਰੈਕਟਰ ਖਰੀਦ ਸਕਦੇ ਹੋ। ਇੱਕ ਆ ਜਿਹੜਾ ਨੀਲਾ 3630 ਖੜਾ ਤੁਹਾਡੇ ਕੋਲ, ਇਹ ਕਿੰਨੇ ਦਾ?
ये 12 मॉडल है जी।
ਕਿੰਨੇ ਦਾ?
ये देना 3,85,000 का।
3 ਨਹੀਂ, ਦੂਸਰਾ ਨੀਲੇ ਵਾਲਾ?
ਨੀਲੇ ਵਾਲਾ 2,35,000।
2,35,000 ਦਾ। ਠੀਕ ਹੈ ਭਰਾਓ, ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।